ਇਹ ਸਰ ਅੱਜ ਤੋਂ 6 ਦਿਨ ਪਹਿਲਾਂ ਮੇਰੇ ਪਿੰਡ ਹੌਜ ਗੰਧੜ ਦੇ ਆ ਛੋਟੇ-ਛੋਟੇ ਬੱਚਿਆਂ ਵੱਲੋਂ ਉਪਰਾਲਾ ਕੀਤਾ ਗਿਆ।
ਜੀ।
ਇਹਨਾਂ ਨੇ ਸਾਡਾ ਸਹਿਯੋਗ ਮੰਗਿਆ ਪੰਚਾਇਤ ਤਰਫੋਂ। ਉਸ ਤੋਂ ਬਾਅਦ ਸਾਰੇ ਨਗਰ ਨੇ ਪੂਰਾ ਸਹਿਯੋਗ ਕੀਤਾ ਜੀ।
ਜੀ।
ਲਗਾਤਾਰ ਅੱਜ 6 ਦਿਨ ਹੋ ਗਏ, ਸਾਰੀ ਸੰਗਤ ਨੇ ਇੱਥੇ ਸੇਵਾ ਕੀਤੀ ਹੈ ਔਰ ਕਰਦੇ ਵੀ ਪਏ ਨੇ।
ਜੀ।
ਅਸੀਂ ਉੱਥੋਂ ਚੱਲ ਕੇ ਇਹ ਸੋਚ ਕੇ ਆਏ ਸੀ ਕਿ ਸਿਰਫ ਆਪਾਂ ਇੱਕ ਜਾਂ ਦੋ ਦਿਨ ਲਈ ਚਲੋ ਇੱਥੇ ਲੋਕਾਂ ਨੂੰ ਲੰਗਰ ਛਕਾਵਾਂਗੇ ਜੋ ਹੜ੍ਹ ਪੀੜਤ ਨੇ, ਪਰ ਇੱਕ ਦੋ ਦਿਨਾਂ ਤੋਂ ਮੈਨੂੰ ਲੱਗਦਾ ਵੀ ਇੱਕ ਦੋ ਮਹੀਨਾ ਜਿੰਨਾ ਟਾਈਮ ਚੱਲਿਆ ਇਹ ਚਲਾਉਣਾ ਪੈਣਾ ਹੈ ਤੇ ਚੱਲਦਾ ਹੀ ਰਹੂਗਾ। ਸਾਨੂੰ ਸਹਿਯੋਗ ਮਿਲ ਰਿਹਾ ਜੀ ਹਰਿਆਣੇ ਤੋਂ ਬਹੁਤ ਜ਼ਿਆਦਾ, ਆਪਣੇ ਮਾਨਸਾ ਏਰੀਆ ਪੰਜਾਬ ਵਿੱਚੋਂ, ਬਠਿੰਡੇ ਤੋਂ, ਰਾਜਸਥਾਨ ਤੋਂ ਕਾਫੀ ਭਰਾ ਸਾਡੇ ਕੋਲ ਕੱਚਾ ਲੰਗਰ ਲੈ ਕੇ ਆ ਰਹੇ ਨੇ।
ਜੀ।
ਤੇ ਹਰਿਆਣੇ ਨੇ ਤਾਂ ਸਾਨੂੰ ਮੋਢਿਆਂ ਦੇ ਉੱਪਰ ਚੜਾ ਛੱਡਿਆ, ਕਿਉਂ ਪੰਜਾਬ ਅੱਜ ਡੁੱਬ ਰਿਹਾ ਤੇ ਉਹਨੇ ਸਾਨੂੰ ਮੋਢਿਆਂ ਤੇ ਚੱਕ ਲਿਆ ਹਰਿਆਣੇ ਨੇ। ਠੀਕ ਹੈ ਜੀ।
ਜੀ ਜੀ।
ਤੇ ਲੰਗਰ ਵਧੀਆ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਜੀ। ਹਰ ਜਿੰਨੇ ਵੀ ਜਨਤਾ ਇੱਥੇ ਆਈ ਹੈ, ਸਾਰੇ ਖੂਬ ਭੋਜਨ ਖਾ ਕੇ ਫਿਰ ਹੀ ਸੌਂਦੇ ਆ।
ਜੇ ਗੱਲ ਕਰੀਏ ਇਸ ਲੰਗਰ ਦੀ ਤਾਂ ਕਿੰਨੇ ਜਿਹੜੇ ਲੋਕ ਨੇ ਹੜ੍ਹ ਪ੍ਰਭਾਵਿਤ ਇਲਾਕੇ ਦੇ ਜਿਹੜੇ ਸੇਵਾ ਉਹ ਉਠਾ ਰਹੇ, ਲਾਭ ਉਠਾ ਰਹੇ ਆ?
ਇਹ ਲਗਭਗ ਸਾਡੇ ਕੋਲ ਜੀ ਹਰ ਰੋਜ਼ 2000 ਤੋਂ 2500 ਦੇ ਕਰੀਬ ਸੰਗਤ ਲੰਗਰ ਛਕ ਰਹੀ ਹੈ ਜੀ।
ਜੀ। ਕਿੰਨੇ ਲੋਕ ਜਿਹੜੇ ਇਸ ਮੰਡੀ ਦੇ ਵਿੱਚ ਜਿਹੜੇ ਘਰ ਜਿਹੜੇ ਵਿਚਾਰੇ ਆਏ ਨੇ ਹੜ੍ਹ ਪ੍ਰਭਾਵਿਤ ਏਰੀਏ ਚੋਂ, ਕਿੰਨੇ ਲੋਕ ਬੈਠੇ ਨੇ?
ਇਹ ਇਸ ਮੰਡੀ ਦੇ ਵਿੱਚ ਤਕਰੀਬਨ 1200 ਦੀ ਗਿਣਤੀ ਹੈ ਜੀ।
1200 ਦੀ ਗਿਣਤੀ ਘਰ ਜਾਂ ਮੰਨ ਲਓ ਸੰਖਿਆ ਕਹਿ ਦਈਏ, ਕਿੰਨੇ ਘਰ ਹੋਣਗੇ?
ਨਹੀਂ, ਸੰਖਿਆ, ਕੁੱਲ ਸੰਖਿਆ। ਤੇ ਇਹ ਘਰ ਲਗਭਗ 200 ਦੇ ਕਰੀਬ ਹੋਣਗੇ, 200 ਤੋਂ 250 ਦੇ ਕਰੀਬ।
ਜੀ।
ਇਸ ਤੋਂ ਇਲਾਵਾ ਅਸੀਂ ਪਿੰਡ ਲਾਧੂਕਾ ਭੇਜ ਰਹੇ ਹਾਂ ਜੀ ਲੰਗਰ ਇੱਥੋਂ ਤਿਆਰ ਕਰਕੇ, ਨੂਰਸਮੰਦ ਭੇਜ ਰਹੇ ਹਾਂ ਜੀ।
ਜੀ। ਜੀ।
ਨਾਲ ਕੈਂਪ ਬਣਿਆ ਬਹਿ ਖਾਸ, ਸੀਨੀਅਰ ਸੈਕੰਡਰੀ ਸਕੂਲ ਔਰ ਪ੍ਰਾਇਮਰੀ ਸਕੂਲ ਦੋ ਕੈਂਪ ਨੇ, ਉੱਥੇ ਵੀ ਪ੍ਰੋਵਾਈਡ ਅਸੀਂ ਕਰਵਾ ਰਹੇ ਹਾਂ।
ਜੀ। ਜੀ।
ਲੰਗਰ ਤਿਆਰ ਹੋ ਰਿਹਾ ਜੀ, ਹੋਰ ਅੱਧੇ ਘੰਟੇ ਤੱਕ ਸ਼ੁਰੂ ਕਰਾ ਰਹੇ ਹਾਂ।
ਜੇ ਗੱਲ ਕਰੀਏ, ਕਈ ਲੋਕ ਇੱਥੇ ਆ ਨਹੀਂ ਸਕਦੇ, ਹਜੇ ਵੀ ਵਿਚਾਰੇ ਘਰਾਂ 'ਚ ਬੈਠੇ ਨੇ ਕਿਉਂਕਿ ਸਮਾਨ ਉਹਨਾਂ ਦੇ ਪਏ ਨੇ, ਕੀਮਤੀ ਸਮਾਨ ਦੀ ਰਾਖੀ ਵੀ ਰੱਖਣੀ ਹੁੰਦੀ ਹੈ, ਤਾਂ ਉਹਨਾਂ ਤੱਕ ਫਿਰ ਲੰਗਰ ਦੀ ਪਹੁੰਚ ਕਿਸ ਤਰ੍ਹਾਂ ਕਰ ਰਹੇ ਹੋ?
ਜੀ ਜੀ। ਉਹਨਾਂ ਤੱਕ ਜੀ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤਾ ਗਿਆ, ਲੰਗਰ ਬਣਾ ਕੇ ਭੇਜ ਦਈਦਾ ਔਰ ਉਹ ਬੇੜੀਆਂ ਰਾਹੀਂ ਉਹਨਾਂ ਦੇ ਘਰਾਂ ਤੱਕ ਪਹੁੰਚਾ ਰਹੇ।
ਹਾਂਜੀ।